ਅੱਜ ਆਏ ਹੋਏ ਆ ਏ ਵਨ ਆਰਟ, ਜੋ ਕਿ ਦਾਦਾਂ ਦੇ ਵਿੱਚ ਪੱਖੋਵਾਲ ਰੋਡ ਤੇ, ਜਿਹੜਾ ਦਾਦਾਂ ਭਾਈ ਵਾਲੇ ਗੁਰੂ ਘਰ ਦੇ ਨਾਲ ਪੰਪ ਐਚ ਪੀ ਦਾ, ਉਹਦੇ ਸਾਹਮਣੇ ਅੰਦਰ ਨੂੰ ਜਿਹੜਾ ਰਸਤਾ ਜਾਂਦਾ, ਅੰਦਰ ਨੂੰ ਰਸਤੇ ਤੇ ਜਿੱਥੇ ਆ ਕੇ ਚੌਂਕ ਖਤਮ ਹੁੰਦਾ, ਉੱਥੇ ਇਹ ਦੁਕਾਨ ਆ ਏ ਵਨ ਆਰਟ। ਆਹ ਵੀਰ ਜੀ ਨੇ, ਪਹਿਲਾਂ ਇਹਨਾਂ ਦੀ ਸ਼ਾਪ ਹੁੰਦੀ ਸੀਗੀ ਪੱਖੋਵਾਲ ਰੋਡ ਤੇ, ਤੇ ਉੱਥੋਂ ਹੁਣ ਇਹਨਾਂ ਨੇ ਇੱਧਰ ਕੀਤੀ ਆ ਸ਼ਿਫਟ। ਹਰ ਇੱਕ ਚੀਜ਼ ਤੁਹਾਨੂੰ ਇੱਥੇ ਮਿਲੂਗੀ ਦੁਕਾਨ ਦੇ ਵਿੱਚ, ਕਾਰ ਦੀ ਕਲੀਨਿੰਗ ਦੇ ਲਈ, ਸ਼ਾਈਨਿੰਗ ਦੇ ਲਈ ਸਾਰਾ ਕੁਝ ਤੁਹਾਨੂੰ ਮਤਲਬ ਮਿਲੂਗਾ। ਵੀ ਵਨ ਸਟਾਪ ਸ਼ਾਪ ਆ ਜੇ ਤੁਸੀਂ ਕਾਰ ਦੀ ਕੇਅਰ ਕਰਨਾ ਪਸੰਦ ਕਰਦੇ ਹੋ ਤਾਂ। ਵੀਰ ਜੀ ਤੁਹਾਡੇ ਨਾਲ ਆਪਦੇ ਬਾਰੇ ਇਹ ਦੱਸਣਗੇ ਕੁਛ। ਕਿੰਨੇ ਟਾਈਮ ਤੋਂ ਵੀਰ ਜੀ ਇਸ ਲਾਈਨ ਦੇ ਵਿੱਚੋਂ?
ਮੈਨੂੰ ਜੀ ਵੀਹ ਸਾਲ ਦਾ ਐਕਸਪੀਰੀਅੰਸ ਹੈ, ਵੀਹ ਸਾਲ ਕੰਮ ਕਰਦੇ ਹੋ ਗਏ।
ਠੀਕ ਹੈ ਜੀ। ਮਤਲਬ ਪਹਿਲਾਂ ਤੁਹਾਡੀ ਪੱਖੋਵਾਲ ਰੋਡ ਤੇ ਦੁਕਾਨ ਹੁੰਦੀ ਸੀਗੀ, ਉੱਥੇ ਕਿੰਨੇ ਸਾਲ ਤੁਸੀਂ ਕੀਤੀ ਹੈ ਦੁਕਾਨ?
ਹਾਂਜੀ ਹਾਂਜੀ। ਮੈਂ ਇੱਥੇ ਉੱਨੀ ਸਾਢੇ ਉੱਨੀ ਸਾਲ ਹੋ ਗਏ ਜੀ ਤੇ ਪੰਜ ਛੇ ਮਹੀਨੇ ਹੋ ਗਏ ਇੱਧਰ।
ਠੀਕ ਹੈ ਜੀ। ਤੇ ਹੁਣ ਤੁਸੀਂ ਮਤਲਬ ਰੀਸੈਂਟ ਹੀ ਆਪਣੀ ਲੋਕੇਸ਼ਨ ਚੇਂਜ ਕੀਤੀ ਹੈ, ਇੱਥੇ ਆਏ ਹੋ।
ਜੀ ਹਾਂਜੀ।
ਠੀਕ ਹੈ ਜੀ। ਤੇ ਆਪਣੇ ਵੀਰ ਜੀ ਕੰਮ ਦੀ ਡਿਸਕ੍ਰਿਪਸ਼ਨ ਦੇ ਦਿਓ ਵੀ ਤੁਸੀਂ ਕਾਹਦਾ ਕਾਹਦਾ ਮੇਨ ਕੰਮ ਕਰਦੇ ਹੋ।
ਮੇਰਾ ਸਰ ਆਰਟ ਵਰਕ ਨਾਲ ਰਿਲੇਟਡ ਕੰਮ ਹੈ, ਜਿਵੇਂ ਕਾਰਾਂ ਦਾ interior lamination, bike lamination, house name plates, ਜੀ ਇਹ ਸਾਰਾ ਕੰਮ, ਅਕ੍ਰੈਲਿਕ ਦਾ ਕੰਮ ਸਾਰਾ ਕਰੀਦਾ ਜੀ।
House name plates ਦਾ ਵੀ। ਹਾਂਜੀ, ਅਕ੍ਰੈਲਿਕ ਦਾ ਮਤਲਬ ਸਾਰਾ ਕੰਮ ਆ, ਤੇ ਕੰਮ ਇੰਨਾ ਕੁ ਜ਼ਿਆਦਾ ਸਾਫ਼ ਆ, ਮਤਲਬ ਜਿਹੜਾ ਵੀ ਇੱਥੇ ਵੀਰ ਜੀ ਕੋਲ ਇੱਕ ਵਾਰੀ ਆ ਜਾਂਦਾ, ਇਹਨਾਂ ਦੀ ਚਿਹਰੇ ਦੀ ਸਮਾਈਲ ਦੇਖ ਕੇ ਵੀ ਉਹੀ ਨਹੀਂ ਬੰਦਾ ਮੁੜਦਾ ਹੀ ਨਹੀਂ ਹੈਗਾ, ਇਹਨਾਂ ਦਾ ਬੋਲ ਬਾਣੀ ਦਾ ਤਰੀਕਾ।
ਆਪਣੀ ਸਰ ਸ਼ੁਰੂ ਤੋਂ ਕੋਸ਼ਿਸ਼ ਇਹੀ ਰਹੀ ਹੈ ਵੀ ਅਸੀਂ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕਰਦੇ।
ਬਸ।
ਲੋਕੀ ਇੱਧਰੋਂ ਦੀ ਫਰੰਟ ਮੇਨ ਰੋਡ ਤੇ ਜਾਂਦੇ ਆ, ਅਸੀਂ ਉੱਥੋਂ ਦੀ ਇੱਧਰ ਆਏ ਆ ਵੀ ਚਲ ਥੋੜਾ ਕਰ ਲਿਆ ਔਰ ਉਹਨੂੰ ਸੈਟੀਸਫਾਈਡ ਕਰਕੇ ਭੇਜੀਏ ਕਸਟਮਰ ਨੂੰ।
ਬਹੁਤ ਵੱਡੀ ਗੱਲ ਆ ਵੀਰ ਜੀ।
ਆਪਣੀ ਸੋਚ ਇਹੀ ਹੈ ਜੀ।
ਜਿਹੜਾ ਦੇਖੋ ਕੁਆਲਿਟੀ ਦੀ ਸੋਚ ਰੱਖਦਾ, ਉਹਦੇ ਕੋਲ ਦੁਨੀਆ, ਬੰਦਾ ਜਿੱਥੇ ਮਰਜ਼ੀ ਚਲਿਆ ਜਾਵੇ, ਦੁਨੀਆ ਆਪ ਆਉਂਦੀ ਆ। ਹੁਣ ਮੈਨੂੰ ਵੀ ਇੱਥੇ ਆਏ ਨੂੰ ਦੋ ਕੁ ਘੰਟੇ ਹੋ ਚੱਲੇ, ਮੈਂ ਆਪਣੀ ਕਾਰ ਦਾ ਕੰਮ ਕਰਵਾ ਰਿਹਾ ਵਾਂ, ਤਾਂ ਬਹੁਤ ਚੰਗਾ ਰਿਸਪੌਂਸ ਆ ਵੀਰ ਜੀ ਦੇ ਕੋਲੇ। ਮੇਨ ਰੋਡ ਤੋਂ ਅੰਦਰ ਆਉਣ ਦੇ ਬਾਵਜੂਦ ਵੀ ਜਿਹੜੇ ਵੀ ਕਸਟਮਰ ਅਟੈਚ ਨੇ ਉਹ ਤਾਂ ਆਉਂਦੇ ਹੀ ਆਉਂਦੇ ਨੇ, ਨਿਊ ਕਸਟਮਰ ਵੀ ਇੱਕ ਦੂਜੇ ਤੋਂ ਪੁੱਛ ਪੁੱਛ ਕੇ ਲੋਕ ਕੰਮ ਕੋਈ।